ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਸ਼ਹੀਦਾਂ ਸਾਹਿਬ ਚੱਲੇ ਸੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਘਰੋਂ ਰਵਾਨਾ ਹੋ ਚੁੱਕੇ ਸੀ। ਰਸਤੇ ਵਿੱਚ ਬਹੁਤ ਹੀ ਟ੍ਰੈਫਿਕ ਸੀ ਅਤੇ ਜਿਹਨੂੰ ਜਿਹਨੂੰ ਪਤਾ ਇਹ ਚੌਂਕ ਕਿਹੜਾ ਹੈ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਅਸੀਂ ਅੱਗੇ ਚੱਲਦੇ ਗਏ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਸਾਹਮਣੇ ਸਰਾਂ ਹੈ ਜੋ ਕਿ ਬਹੁਤ ਸੋਹਣੀ ਲੱਗ ਰਹੀ ਸੀ, because ਲਾਈਟਾਂ ਬਹੁਤ ਹੀ ਸੋਹਣੀਆਂ ਲੱਗੀਆਂ ਹੋਈਆਂ ਸੀ। ਅਸੀਂ ਆਲਮੋਸਟ ਪਹੁੰਚ ਹੀ ਚੱਲੇ ਸੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਸਰਾਂ ਕ੍ਰੋਸ ਕਰ ਚੁੱਕੇ ਸੀ ਅਤੇ ਬਾਜ਼ਾਰਾਂ ਦਾ ਵਿਊ ਤੁਸੀਂ ਦੇਖ ਸਕਦੇ ਹੋ। ਰਾਤ ਵੇਲੇ ਵੀ ਬਾਜ਼ਾਰ ਪੂਰੀ ਤਰ੍ਹਾਂ ਸਜੇ ਹੋਏ ਸੀ, ਟ੍ਰੈਫਿਕ ਵੀ ਪੂਰੀ ਸੀ, ਲੱਗ ਹੀ ਨਹੀਂ ਰਿਹਾ ਸੀ ਕਿ ਅਸੀਂ ਰਾਤ ਨੂੰ ਆਏ ਹਾਂ। ਪੂਰਾ ਗੁਰਦੁਆਰਾ ਬਹੁਤ ਹੀ ਸੋਹਣਾ ਲੱਗ ਰਿਹਾ ਸੀ ਅਤੇ ਗੁਰਦੁਆਰੇ ਦੇ ਬਾਹਰ ਪਹੁੰਚਦਿਆਂ ਹੀ ਮਿੱਠਾ ਕੀਰਤਨ ਸੁਣਨ ਨੂੰ ਮਿਲ ਰਿਹਾ ਸੀ। ਫਿਰ ਅਸੀਂ ਪਾਰਕਿੰਗ 'ਚ ਪਹੁੰਚੇ, ਆਪਣੀ ਐਕਟਿਵਾ ਪਾਰਕ ਕੀਤੀ ਉੱਥੇ ਆਪਾਂ। ਫਿਰ ਅਸੀਂ ਪਾਰਕਿੰਗ ਤੋਂ ਬਾਹਰ ਆਏ ਅਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਵਿਊ ਕਿੰਨਾ ਸੋਹਣਾ ਲੱਗ ਰਿਹਾ, ਲਾਈਟਾਂ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਸੀ ਅਤੇ ਕੰਨਾਂ ਦੇ ਵਿੱਚ ਮਿੱਠਾ ਕੀਰਤਨ ਸੁਣਨ ਨੂੰ ਮਿਲ ਰਿਹਾ ਸੀ।
ਉਧਰ ਹੀ ਕ੍ਰਾਸ।
ਆਪ ਆਪ ਗੁਣ ਭਰੇ ਏਕ ਗੁਣ ਰਾਹੀ, ਅੰਮ੍ਰਿਤ ਛਾੜ ਨਿਕੈ ਦੁਖ ਖਾਈ। ਮਾਇਆ ਮੋਹ ਭਰਮ ਕੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਤ। ਨਾਨਕ ਆਸ ਪੂਰਨ ਪਰਮੇਸ਼ਰ ਹੈ। ਚਿਤਵੰਤ ਚਰਨ ਕਮਲੰ ਸਾਸ ਸਾਸ ਰਾਧਣ ਹੈ। ਨਹਿ ਬਿਸਰੰਤ ਨਾਮ ਅਚੁੱਤ। ਨਾਨਕ ਆਸ ਪੂਰਨ ਪਰਮੇਸ਼ਰ ਹੈ। ਸੀਤੜਾ ਮਨ ਮੰਜਾਹੇ, ਪਲਕ ਨਾ ਥੀਵੈ ਬਾਹਰਾ। ਨਾਨਕ ਆਸੜੀ ਨਿਬਾਹੇ, ਸਦਾ ਪੇਖੰਦੋ ਸਚ ਧਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਝੂਰੀਐ। ਦੇਹੋ ਦਰਸ ਮਨ ਚਾਉ, ਲੈ ਜਾਹੇ ਵਿਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ।
ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋਹਿਲਾ ਰਾਗ ਗਉੜੀ ਦੀਪਕੀ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ, ਜੋਤ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਬਾਹਰ ਆ ਰਹੇ ਸੀ। ਉੱਥੇ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਗੱਤਕੇ ਦਾ ਅਭਿਆਸ ਕਰ ਰਹੇ ਸੀ। ਇਸ ਦੇ ਵਿੱਚ ਕੁੜੀਆਂ ਵੀ ਸੀ ਅਤੇ ਮੁੰਡੇ ਵੀ ਸੀ, ਜੋ ਦੇਖ ਕੇ ਮੈਨੂੰ ਬਹੁਤ ਹੀ ਵਧੀਆ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਨੂੰ ਗੱਤਕਾ ਸਿਖਾਇਆ ਜਾ ਰਿਹਾ। ਅੱਜ ਕੱਲ੍ਹ ਹਰ ਇੱਕ ਬੱਚੇ ਨੂੰ ਸੈਲਫ ਡਿਫੈਂਸ ਦੇ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਸਿੱਖਣੀ ਚਾਹੀਦੀ, ਜਿੱਦਾਂ ਕਿ ਸਭ ਤੋਂ ਵਧੀਆ ਚੀਜ਼ ਤਾਂ ਗੱਤਕਾ ਹੀ ਹੈ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਘਰ ਆ ਰਹੇ ਸੀ। ਫਿਰ ਸਾਨੂੰ ਲੱਗੇ ਰਸਤੇ 'ਚ ਭੁੱਖ ਅਤੇ ਆਹ ਵੀਰ ਦੀ ਇੱਕ ਨਵੀਂ ਕਾਰਟ ਓਪਨ ਹੋਈ ਆ khalsa ਕਾਲਜ ਦੇ ਬਿਲਕੁਲ ਓਪੋਜ਼ਿਟ, ਅਤੇ ਅਸੀਂ ਸੋਚਿਆ ਚਲੋ ਕਿਉਂ ਨਾ ਅੱਜ ਵੀਰ ਜੀ ਹੁਣਾਂ ਦੇ ਕੋਲੋਂ ਕੁਛ ਨਵਾਂ ਟਰਾਈ ਕੀਤਾ ਜਾਵੇ। ਫਿਰ ਅਸੀਂ ਵੀਰ ਜੀ ਦੇ ਕੋਲੋਂ ਇੱਕ ਬਰਗਰ ਕਰਾਇਆ ਅਤੇ ਨਾਲ ਪੋਟੈਟੋ ਰੋਲ ਕਰਾਏ। ਅਤੇ ਵੀਰ ਜੀ ਦੱਸ ਰਹੇ ਸੀ ਕਿ ਉਹਨਾਂ ਨੂੰ ਹਲੇ ਕਾਰਟ ਓਪਨ ਕੀਤੇ ਹੋਏ ਦਸ ਤੋਂ ਪੰਦਰਾਂ ਦਿਨ ਹੀ ਹੋਏ ਆ। ਅਤੇ ਸਾਰਿਆਂ ਨੂੰ ਪਲੀਜ਼ ਰਿਕੁਐਸਟ ਆ, ਪਲੀਜ਼ ਵੀਰ ਜੀ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਓ। khalsa ਕਾਲਜ ਦੇ ਬਿਲਕੁਲ ਓਪੋਜ਼ਿਟ ਕਾਰਟ ਜੇ ਵੀਰ ਜੀ ਦੀ, khalsa ਫਾਸਟ ਫੂਡ ਦੇ ਨਾਮ 'ਤੇ। ਅਤੇ ਸਾਡਾ ਬਰਗਰ ਆਲਮੋਸਟ ਰੈਡੀ ਹੋ ਚੁੱਕਾ ਸੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਜੇ। ਅਤੇ ਬਰਗਰ ਦੀ ਕੋਸਟ ਬਹੁਤ ਹੀ ਘੱਟ ਸੀ, ਸਿਰਫ ਵੀਹ ਰੁਪਏ ਦੇ ਵਿੱਚ ਬਰਗਰ ਸੀਗਾ, ਜਿਹਦੇ ਵਿੱਚ ਨੂਡਲ, ਟਿੱਕੀ ਸਾਰੀ ਫਿਲਿੰਗ ਕੀਤੀ ਜਾ ਰਹੀ ਸੀ। ਮੈਂ ਖੁਦ ਸ਼ੌਕਡ ਹੋ ਗਈ ਪ੍ਰਾਈਸ ਸੁਣ ਕੇ, ਜਦੋਂ ਵੀਰ ਜੀ ਨੇ ਦੱਸਿਆ ਕਿ ਬਰਗਰ ਦਾ ਪ੍ਰਾਈਸ ਕੇਵਲ ਟਵੰਟੀ ਰੁਪੀਜ਼ ਆ। ਅਤੇ ਖਾਣ ਦੀ ਗੱਲ ਕਰੀਏ ਤਾਂ ਖਾਣ ਦੇ ਵਿੱਚ ਬਰਗਰ ਦਾ ਟੇਸਟ ਬਹੁਤ ਹੀ ਵਧੀਆ ਸੀ ਅਤੇ ਪੋਟੈਟੋ ਰੋਲ ਵੀ ਬਹੁਤ ਟੇਸਟੀ ਸੀ।